ਕੋ ਜਦੋਂ ਵੀ ਅੰਮ੍ਰਿਤਸਰ ਆਈਂਦਾ ਤੇ ਇੱਥੇ ਤੇ ਨਕਮਸਤਕ ਹੋਣ ਆਈਂਦਾ ਤੇ ਅੱਜ ਤੇ ਪ੍ਰਕਾਸ਼ ਦਿਹਾੜਾ ਹੈਗਾ ਐ ਸਾਡੇ ਸ੍ਰੀ ਗੁਰੂ ਹਰ Rai ਜੀ ਦਾ ਤੇ ਨਕਮਸਤਕ ਹੋ ਕੇ ਬੜਾ ਮਨ ਨੂੰ ਸਕੂਨ ਮਿਲਿਆ ਕਿਉਂਕਿ ਡੇ ਟਾਈਮ 'ਚ ਖਾਲਸਾ ਕਾਲੇ ਦੇ ਵਿੱਚ ਪ੍ਰੋਗਰਾਮ ਸੀ ਸੋ ਉੱਥੇ ਵੀ ਕਹਿੰਦੇ ਨੇ ਜਿਹੜਾ ਹੈਗਾ ਸਿਹਤ ਤੇ ਪੁਸਤਕ ਮੇਲਾ ਲੱਗਿਆ ਹੈ ਉਹਦੇ ਚ ਉਹਨਾਂ ਨੇ ਮਾਨ ਬਖਸ਼ਿਆ ਖਾਲਸਾ ਕਲਜਾਲਾਂ ਨੂੰ ਸੋ ਉਹਨਾਂ ਦਾ ਵੀ ਮੈਂ ਧੰਨਵਾਦ ਦੀ ਅੰਮ੍ਰਿਤਸਰੀਆਂ ਵਾਲਿਆਂ ਦਾ ਵੀ ਧੰਨਵਾਦ ਦੀ ਤੇ ਇੱਥੇ ਤੇ ਕੁੱਲ ਮਾਨਵਤਾ ਆਉਂਦੀ ਹੈ ਨਕਮਸਤ ਕਰਨ ਲਈ ਤੇ ਮੈਂ ਨਾ ਚੀਜ਼ ਤੇ ਮੈਂ ਵੀ ਆਪਦੇ ਆਪ ਨੂੰ ਬੜਾ ਭਾਗੀ ਮਹਿਸੂਸ ਕਰਦਾ ਜਦੋਂ ਕਦੇ ਵੀ ਦਰਬਾਰ ਸਾਹਿਬ ਤੇ ਆਉਣਾ ਤੇ ਇੱਥੋਂ ਬlesings ਲੈ ਕੇ ਜਾਣਾ ਸੱਚੇ ਬਾਦਸ਼ਾਹ ਦੀਆਂ ਅਹ ਦੇਖੋ ਕੁਛ ਤਾਂ ਜਿਹੜਾ ਹੈਗਾ ਕਿਸਾਨੀ ਸੰਘਰਸ਼ ਦਾ ਸਾਡਾ ਆਪਦਾ ਸੰਘਰਸ਼ ਹੈਗਾ ਤੇ ਉਹਦੇ ਲਈ ਜਦੋਂ ਕਿਸੇ ਠੱਡੇ ਠਿਕਾਣੇ ਤੇ ਪਹੁੰਚ ਗਏ ਤੇ ਫਿਰ ਲੋਕ ਜਾਂਦੇ ਨੇ ਤੇ ਸਾਡੀ سپورਟ ਹੈ ਪੂਰੀ ਆਪਦੇ ਭਰਾਵਾਂ ਦੇ ਨਾਲ ਕਿਉਂਕਿ ਜੇ ਅਸੀਂ ਆਪਦੇ ਲੋਕਤੰਤਰ ਦੇ ਵਿੱਚ ਦੇਖੀਏ ਤਾਂ ਸਾਰਿਆਂ ਨੂੰ ਅਧਿਕਾਰ ਹੈ ਆਪਣੀ ਗੱਲ ਕਹਿਣ ਦਾ ਤੇ ਉਹਨਾਂ ਦੇ ਰਾਹ ਰੋਕੇ ਗਏ ਨੇ ਉਹਦੀ ਅਸੀਂ ਘੋਰ ਨਿੰਦਿਆ ਕਰਦੇ ਆਂ ਤੇ ਭਰਾਵਾਂ ਦੇ ਨਾਲ ਆ ਹਮੇਸ਼ਾ ਪਰ ਬਹੁਤ ਕਲਾਕਾਰ ਨਹੀਂ ਪਹੁੰਚੇ ਉਹਨਾਂ ਨੂੰ ਜਿਹੜੇ ਨਹੀਂ ਪਹੁੰਚੇ ਉਹ ਉਹਨਾਂ ਤੋਂ ਪੁੱਛੋ ਜਿਹੜੇ ਨਹੀਂ ਪਹੁੰਚੇ ਤੁਹਾਡਾ ਤੁਹਾਡਾ ਸਪੋਰਟ ਪੂਰੀ ਹੈ ਹਾਂਜੀ ਪੂਰੀ ਹੈ ਕੋ ਜਦੋਂ ਵੀ ਅੰਮ੍ਰਿਤਸਰ ਆਈਂਦਾ ਹੈ ਤੇ ਇੱਥੇ ਤੇ ਨਕਮਸਤਕ ਹੋਣ ਆਈਂਦਾ ਤੇ ਅੱਜ ਤੇ ਪ੍ਰਕਾਸ਼ ਦਿਹਾੜਾ ਹੈਗਾ ਹੈ ਸਾਡੇ ਸ੍ਰੀ ਗੁਰੂ ਹਰ Rai ਜੀ ਦਾ ਤੇ ਨਕਮਸਤਕ ਹੋ ਕੇ ਬੜਾ ਮਨ ਨੂੰ ਸਕੂਨ ਮਿਲਿਆ ਕਿਉਂਕਿ ਡੇ ਟਾਈਮ 'ਚ ਖਾਲਸਾ ਕਾਲੇ ਦੇ ਵਿੱਚ ਪ੍ਰੋਗਰਾਮ ਸੀ ਸੋ ਉੱਥੇ ਵੀ ਕਹਿੰਦੇ ਨੇ ਜਿਹੜਾ ਹੈਗਾ ਸਿਹਤ ਤੇ ਪੁਸਤਕ ਮੇਲਾ ਲੱਗਿਆ ਹੈ ਉਹਦੇ ਚ ਉਹਨਾਂ ਨੇ ਮਾਨ ਬਖਸ਼ਿਆ ਖਾਲਸਾ ਕਲਜਾਲਿਆਂ ਨੇ ਸੋ ਉਹਨਾਂ ਦਾ ਵੀ ਮੈਂ ਧੰਨਵਾਦ ਦੀ ਅੰਮ੍ਰਿਤਸਰੀਆਂ ਦਾ ਵੀ ਧੰਨਵਾਦ ਦੀ ਤੇ ਇੱਥੇ ਤੇ ਪੂਲ ਮਾਨਵਤਾ ਆਉਂਦੀ ਹੈ ਨਕਮਸਤ ਖਾਉਣ ਲਈ ਤੇ ਮੈਂ ਨਾ ਚੀਜ਼ ਤੇ ਮੈਂ ਵੀ ਆਪਦੇ ਆਪ ਨੂੰ ਬੜਾ ਭਾਗੀ ਮਹਿਸੂਸ ਕਰਦਾ ਜਦੋਂ ਕਦੇ ਵੀ ਦਰਬਾਰ ਸਾਹਿਬ ਦੇ ਆਉਣਾ ਤੇ ਇੱਥੋਂ ਬਲੇਸਿੰਗਸ ਲੈ ਕੇ ਜਾਣਾ ਸੱਚੇ ਬਾਦਸ਼ਾਹ ਦੀਆਂ ਹਾਂ ਤੇ ਕੋ ਕੁਝ ਤਾਂ ਜਿਹੜਾ ਹੈਗਾ ਕਿਸਾਨੀ ਸੰਘਰਸ਼ ਦਾ ਸਾਡਾ ਆਪਦਾ ਸੰਘਰਸ਼ ਹੈਗਾ ਤੇ ਉਹਦੇ ਲਈ ਜਦੋਂ ਉਹ ਕਿਸੇ ਠੱਡੇ ਟਿਕਾਣੇ ਤੇ ਪਹੁੰਚ ਗਏ ਤੇ ਫਿਰ ਲੋਕ ਜਾਂਦੇ ਨੇ ਤੇ ਸਾਡੀ سپورਟ ਹੈ ਪੂਰੀ ਆਪਦੇ ਭਰਾਵਾਂ ਦੇ ਨਾਲ ਕਿਉਂਕਿ ਜੇ ਅਸੀਂ ਆਪਦੇ ਲੋਕਤੰਤਰ ਦੇ ਵਿੱਚ ਦੇਖੀਏ ਤਾਂ ਸਾਰਿਆਂ ਨੂੰ ਅਧਿਕਾਰ ਹੈ ਆਪਣੀ ਗੱਲ ਕਹਿਣ ਦਾ ਤੇ ਉਹਨਾਂ ਦੇ ਰਾਹ ਰੋਕੇ ਗਏ ਨੇ ਉਹਦੀ ਅਸੀਂ ਹੋਰ ਨਿੰਦਿਆ ਕਰਦੇ ਆਂ ਤੇ ਭਰਾਵਾਂ ਦੇ ਨਾਲ ਆ ਹਮੇਸ਼ਾ ਪਰ ਬਹੁਤ ਕਲਾਕਾਰ ਨਹੀਂ ਪਹੁੰਚੇ ਉਹਨਾਂ ਨੂੰ ਜਿਹੜੇ ਨਹੀਂ ਪਹੁੰਚੇ ਉਹ ਉਹਨਾਂ ਤੋਂ ਪੁੱਛੋ ਜਿਹੜੇ ਨਹੀਂ ਪਹੁੰਚੇ ਤੁਹਾਡਾ ਤੁਹਾਡਾ ਸਪੋਰਟ ਪੂਰੀ ਹੈ ਨਾ ਹਾਂਜੀ ਪੂਰੀ ਹੈ